ਬੋਲੇ ਸੋਨਹਾਲ ਕੀ ਹਾਲ ਹੈ ਪਚਵੰਡੀ ਵਾਲਿਓ 1 ਜੂਨ ਨੂੰ ਬਾਦਲਾਂ ਦੀ ਫੱਟੀ ਪਹੁੰਚਣ ਨੂੰ ਤਿਆਰ ਹੋ ਝਾੜੂ ਫੇਰੋਂਗੇ ਆ ਤਾਂ ਹੋਈ ਨਾ ਗੱਲ ਸ਼ੁਕਰ ਹੈ ਮੈਂ ਥੋੜਾ ਲੇਟ ਹੋ ਗਿਆ ਲੇਟ ਤਾਂ ਨਹੀਂ ਮੈਂ ਹੋਇਆ ਕਿ ਮੈਂ ਲੇਟ ਚੱਲਿਆ ਰਾਤ ਚ ਲੋਕ ਪਿੰਡਾਂ ਦੇ ਪਿੰਡ ਬਾਹਰ ਖੜ ਜਾਂਦੇ ਆ ਸਰੋਪੇ ਦਿੰਦੇ ਆ ਮਾਵਾਂ ਸਿਰ ਪਲੋਸ ਦੀਆਂ ਇਤੋਂ ਵੱਧ ਪਿਆਰ ਨਹੀਂ ਮਿਲ ਸਕਦਾ ਆ ਤੁਸੀਂ ਇੰਨੇ ਨੇਰੇ ਇੱਥੇ ਖੜੇ ਹੋ ਸੁਖਬੀਰ ਬਾਦਲ ਕੇ ਕਾਂ ਪੈਂਦੇ ਆ ਹਜੇ ਵੇਲੇ ਉਹ ਜੀਪ ਜੀ ਲੈ ਕੇ ਦੁਰ ਪੈਂਦਾ ਬੰਦਾ ਕੋਈ ਆਣਦੜਾ ਹੁੰਦਾ ਨਹੀਂ ਉਹੀ ਬੰਦ ਦੁਕਾਨਾਂ ਨੂੰ ਐ ਕਰਦਾ ਜਾਂਦਾ ਸੋ 2 ਨੰਬਰ ਤੇ ਬੱਤਣਾ ਖੁੱਡੀਆਂ ਸਾਹਿਬ ਤੁਹਾਡੇ ਸਾਊਥ ਸ਼ਰੀਫ ਇਮਾਨਦਾਰ ਇਨਸਾਨ ਮੰਤਰੀ ਵੀ ਰਹੇ ਨੇ ਬੋਲਣ ਦਾ ਪਤਾ ਹੈ ਪਾਰਲੀਮੈਂਟ ਜਾ ਕੇ ਬੋਲ ਕੇ ਪੰਜਾਬ ਦੇ ਹੱਕ ਲੈ ਕੇ ਆਵਾਂਗੇ ਉਹ ਹਰੇਕ ਸਾਲ ਪੁੱਛੋ ਵਾਲਿਓ ਦਰਖਤ ਵੀ ਪੱਤੇ ਬਦਲ ਲੈਂਦੇ ਹੋ ਐਤ ਕੀ ਤਾਂ ਬਦਲੋ ਜਿੱਥੇ ਮੈਂ ਗਿਆ ਅਜ ਤੜਕੇ ਦਾ ਤੁਰਿਆ ਬਲਾ ਅੱਡਾ ਮਾਨਸਾ ਮੋੜ ਤਲਵੰਡੀ ਹੁਣ ਤੁਹਾਡੇ ਕੋਲੇ ਅੱਜ ਸੁਹਾਗ ਗਈ ਫਿਰ ਗਿਆ ਲੋਕ ਕੋਈ ਕਹਿੰਦਾ ਢੂੜ ਲੱਖ ਤੇ ਕੋਈ ਕਹਿੰਦਾ 2 ਲੱਖ ਤੇ ਦੋ ਤੇ ਆ ਬਜ਼ੁਰਗ ਨੇ ਬਜ਼ੁਰਗ ਕਹਿੰਦੇ ਦੋ ਤੇ ਤੇ ਯਾਰ ਬਾਈਨਾਂ ਕੋਲੇ ਸਾਡਾ ਬਾਈ ਸਾਡਾ ਸੀਐਮ ਵੀਰੋ ਆਹੀ ਇੱਕ ਮੈਨੂੰ ਸਕੂਨ ਦਿੰਦਾ ਕਿ ਪਹਿਲੀ ਵਾਰੀ ਕੋਈ ਮੁੱਖ ਮੰਤਰੀ ਬਣਿਆ ਜਿਹਨੂੰ ਤੁਸੀਂ ਬਾਈ ਕਹਿ ਲੈਂਦੇ ਹੋ ਵੀ ਭਗਵਾਨ ਤਬਾਈ ਬਾਈ ਕੀ ਹਾਲ ਹੈ ਬਾਈ ਪਹਿਲਾਂ ਵਾਲੇ ਰਾਜੇ ਰਜਵਾੜੇ ਕਾਕਾ ਜੀ ਛੋਟੇ ਕਾਕਾ ਜੀ ਉਹ ਵੀਰ ਹੈ ਉਹ ਕਿਉਂ ਇਹਨਾਂ ਨੂੰ ਨੀਂਦ ਓਏ ਇਹਨਾਂ ਨੂੰ ਨੀਂਦ ਨਹੀਂ ਆਉਣੀ ਨਾ ਸੁਣੋ ਕਿੱਕਲੀ ਉਹ ਰਹਿਣ ਦੋ ਕਿਉਂ ਜਿੱਦ ਕਰਦੇ ਹੋ ਉਹ ਪਹਿਲਾਂ ਹੀ ਬਿਮਾਰ ਹੋ ਕੇ ਹਟਿਆ ਰਹਿਣ ਦੋ ਦਿਲ ਖੜਾਉਣ ਦੀਆਂ ਦਵਾਈਆਂ ਲੈਣੀਆਂ ਪੈਣ ਗਿਆ ਸੁਣ ਸੋ 1 ਜੂਨ ਨੂੰ ਕਰੋ ਨਿਕਲਣਾ ਜੇ ਮੈਂ ਜੇ ਮੈਂ ਤੁਹਾਡੇ 90% ਘਰਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਕਰਤੇ ਤਾਂ ਤੁਸੀਂ ਕਾਲੀਆਂ ਦੇ ਕਾਂਗਰਸਿਆਂ ਨੂੰ ਜ਼ੀਰੋ ਕਰ ਦਿਓ ਜ਼ੀਰੋ ਦਾ ਜਵਾਬ ਜ਼ੀਰੋ ਨਾਲ ਦਿਓਗੇ ਆ ਫਿਰਦਿਆਂ ਵੀਰੇ ਫਵੇਰੀ ਚੱਲਦੇ ਆ ਥੱਕਦੇ ਥੁੱਕਦੇ ਨਹੀਂ ਹੈਗੇ 50 ਡਿਗਰੀ ਟੈਂਪਰੇਚਰ ਹੋ ਜਾਂਦਾ 48 50 ਹੋ ਜਾਂਦਾ ਆਪਾਂ ਨਹੀਂ ਥੱਕਦੇ ਬੋਰ ਆ ਟੋਆਂ ਚੋਂ ਨਿਕਲੇ ਹੋਏ ਆ ਦੇਖਿਓ ਬਾਈ ਡਿੱਗਣਾ ਭਾਈ ਡਿੱਗਣਾ ਭਈ ਵੀਰੇ ਡਿੱਗਣਾ ਹਰਾਮ ਸੋ ਵੀਰੋ ਐਨੇ ਰਾਤ ਗਏ ਤੁਹਾਡਾ ਇੱਥੇ ਭਾਰੀ ਗਿਣਤੀ ਚਾਉਣਾ ਇਹ ਤਾਂ ਮੈਨੂੰ ਲੱਗਦਾ ਹੁਣ ਬਸ ਲਾਂ ਨਹੀਂ ਬਾਕੀ ਐ ਤੂੰ ਹੀ ਦੇਖੋ ਕਿੰਨਾ ਫਰਕ ਪੈ ਗਿਆ ਪਹਿਲਾਂ ਹੰਕਾਰ ਦੇ ਵਿੱਚ ਤੁਹਾਡੀ ਉਮੀਦਵਾਰ ਨੰਨੀ ષા ਹਰ ਸਿਮਰਤ ਕੌਰ ਲਿਖਦੇ ਸੀ ਪੋਸਟਰਾਂ ਤੇ ਹੁਣ ਕੀ ਲਿਖਦੇ ਐ ਨਮਾਣੀ ਸੇਵਾਦਾਰਨੀ ਵਾਹ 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 ਨਮਾਣੀ ਪਾਰਟੀ ਵੀ ਨਹੀਂ ਲਿਖਦੇ ਉਹ ਪਾਤਾ ਉਹ ਜਦੋਂ ਦਾ ਆ ਗਿਆ ਕੱਸੀਆਂ ਚ ਪਾਣੀ ਇਹ ਲਿਖਣ ਲੱਗੀ ਨਮਾਣੀ ਵਾਹ ਓਏ ਪੁੱਛੋ ਵਾਲਿਓ ਵਾਹ ਓਏ ਨਿਆਰਾ ਲਿਆਤਾ ਯਾਰ ਕਿਕਲੀ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਸਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਜੋ ਕੀਤਾ ਕੰਮ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਤਾਂ ਬੜੀ ਲੰਬੀ ਕਹਾਣੀ ਹੈ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀਏ ਫਿਰ ਕਾਲੀ ਦਾਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਹੈ ਮੇਰਾ ਸੁੱਕੀ ਜਾਵੇ ਖੂਨ ਵੇ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਬਹੁਤ ਲੁੱਟੀ ਐ ਅਸੀਂ ਮੌਜ ਬਹੁਤ ਲੁੱਟੀ ਐ ਘੁੱਗੀ ਛੱਤਰ ਨਾਲ ਕੁੱਟੀ ਐ ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ ਲੈਤ ਕੀ 4 ਜੂਨ ਨੂੰ ਬਾਦਲ ਪਰਵਾਲ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਐ ਬੁਲੇ ਸੋਨਹਿਰ ਬੁਲੇ ਸੋਨਹਿਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੁੱਚੋ ਹਲਕੇ ਦੇ ਬਹੁਤ ਹੀ ਸਤਕਾਰਯੋਗ ਭੈਣ ਭਰਾਵੋ ਤੇ ਬਜ਼ੁਰਗੋ ਵੀਰੋ ਤੁਹਾਡੇ ਬਹੁਤ ਧੰਨਵਾਦੀ ਹੈ ਅੱਧੀ ਰਾਤ ਹੋ ਚੱਲੀ ਹੈ ਤੁਸੀਂ ਫੇਰ ਵੀ ਬੜੇ ਹੌਸਲੇ ਨਾਲ ਆ ਕੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਸਵਾਗਤ ਕੀਤਾ ਜੀ ਆਇਆਂ ਨੂੰ ਕਿਹਾ ਅੱਜ ਆਪਣੇ ਪੰਜਾਬ ਦੀ ਰੂਹ ਆਪਣੀ ਇਸ ਚੋਣ ਰੈਲੀ ਵਿੱਚ ਇਸ ਚੋਣ ਮਹਾਂ ਮੇ ਵਿੱਚ ਨਵੀਂ ਰੂਹ ਫੂਕਣ ਵਾਸਤੇ ਆਏ ਹੈ ਆਪ ਨੂੰ ਨਵੀਂ ਦਿਸ਼ਾ ਨਿਰਦੇਸ਼ 1 ਜੂਨ ਨੂੰ ਜੋ ਵੋਟਾਂ ਪੈਣੀ ਹੈ ਸਤਕਾਰਯੋਗ ਪੈਣ ਪ੍ਰਾਵੋ ਉਧਰ ਜਵਾਨੇ ਐ ਉਧਰ ਜਵਾਨੇ ਐ ਇਧਰ ਨਿਮਾਨੇ ਤੁਸੀਂ ਸਾਰਿਆਂ ਨੇ ਪੂਰਾ ਇੱਕ ਇੱਕ ਪੈਣ ਪਾਈ ਨੇ ਜੋਰ ਲਾ ਕੇ 1 ਜੂਨ ਨੂੰ ਵੱਡੀ ਗਿਣਤੀ ਵਿੱਚ ਵੋਟਾਂ ਪਾ ਕੇ ਝਾੜੂ ਤੇ ਨਿਸ਼ਾਨ ਤੇ ਬਟਨ ਦਬਾ ਕੇ ਸਾਰਿਆਂ ਨੇ ਪੂਰਾ ਜੋਰ ਲਾ ਕੇ ਕਾਮਯਾਬੀ ਬਖਸ਼ਨੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਨਕਲਾਬ सोनिहाल <laughs> ਪੰਜਾਬ ਦਾ ਪੁੱਤ ਜਿਦੌਣਾ